ਟੀਕੇ ਲਾਉਂਦਾ ਸੀ?
ਇੱਕ ਮਿੰਟ, ਮੈਂ ਮੇਰੀ ਗੱਲ ਸੁਣ।
ਲਾਉਂਦਾ ਸੀ ਪਹਿਲਾਂ?
ਇਹ ਜੀ ਖਾਲਸਾ।
ਚੁੱਪ ਓਏ, ਦੋ ਮਿੰਟ ਰੁਕੋ, ਪਿੱਛੇ ਹੋ ਜਾ। ਪਹਿਲਾਂ ਟੀਕੇ ਲਾਉਂਦਾ ਸੀਗਾ?
ਹਾਂਜੀ, ਪਹਿਲਾਂ ਲਾ।
ਸੰਗਤ ਜੀ, ਆਹ ਬੰਦਾ ਹੀ ਫੜ ਲਿਆ ਹੈਗਾ ਜਿਹੜੇ ਸਿੰਘ ਨੇ ਅਹ, ਜਿਹੜਾ ਬਦਮਾਸ਼ੀ ਕਰਦਾ ਹੈਗਾ। ਆਹ ਮੁੰਡੇ ਦਾ ਸਿਰ ਪਾੜਿਆ, ਆਹ ਦੇਖੋ। ਬਦਮਾਸ਼ੀ ਨਹੀਂ, ਹੋਰ ਕੀ ਆ?
ਆ ਸਿਰ ਕਿੰਨੇ ਪਾੜਿਆ?
ਸਿਰ ਕਿਹਨੇ ਪਾੜਿਆ? ਕਿਹਨੇ ਮਾਰਿਆ?
ਕਿੰਨੇ ਪਾੜਿਆ?
ਕਿਹਨੇ ਪਾੜਿਆ?
ਇਹ ਪੁੱਠੇ ਹੱਥ।
ਤੇ ਤੇਰੇ ਫਿਰ
ਹਜੇ ਕਾਕਾ ਸਿੱਧਾ ਨਹੀਂ ਮਾਰਿਆ ਮੈਂ।
ਪੁੱਠਾ ਹੀ ਵੱਜਿਆ।
ਨਹੀਂ, ਮਾਰਨਾ ਨਹੀਂਗਾ। ਦੱਸੋ।
ਨਹੀਂ ਮਾਰਿਆ ਥੋੜਾ, ਸਮਝਾ ਰਹੇ ਆ ਉਹਨੂੰ।
ਪਤਾ ਕੀ ਹੈ ਜੀ, ਇਹ ਮੇਰੇ ਨਾਲ ਲੜਦੇ ਸੀ ਜੀ ਇਹ।
ਅੱਛਾ, ਆ ਫੜ ਕੇ ਬਣਾ।
ਮੈਂ ਤਾਂ ਜੀ ਇਹਨਾਂ ਨੂੰ ਕਿਹਾ, ਮੈਂ ਕਿਹਾ ਜੀ ਮੇਰੇ ਅੱਗੇ ਪਿੱਛੇ ਮਾਂ ਨਹੀਂ ਪਿਓ
ਦਾਰੂ ਪੀਤੀ ਹੋਈ ਸੀ ਬਾਬਾ ਜੀ ਫੁੱਲ।
ਤੂੰ ਮੈਨੂੰ ਇਹ ਦੱਸ, ਉਹਦੇ ਸਾਹਮਣੇ ਬੋਲ ਕੇ ਦੱਸ, ਆਹ ਬੰਦਾ ਇੱਧਰ।
ਹਾਂ, ਹੈਲੋ, ਕਿੱਧਰ ਕੀ ਲਓ?
ਵੀਡੀਓ ਖਰਾਬ ਕਰੀ ਜਾਂਦਾ ਹੈ। ਕੀ ਕਹਿੰਦਾ ਇਹ?
ਮੈਂ ਮਗਰ ਗਿਆ, ਵੇਖਣ ਗਿਆ। ਚੱਲ ਕਾਕਾ ਚੱਲ, ਤੂੰ ਚੱਲ।
ਹੁਣ ਤੂੰ ਦੱਸ ਵੀ ਕੀ ਚਾਹਣਾ ਕੀ ਆ?
ਚਲ ਆ ਜਾ, ਆ ਜਾ।
ਪਹਿਲਾਂ ਪਹਿਲਾਂ ਤਾਂ ਤੇਰਾ ਪੈਂਟ ਸ਼ਰਟ ਪਾ ਤੂੰ ਅੱਜ ਬਾਣਾ ਸਾਹਿਬ ਲਵਾ ਵਧਾਉਣ ਦਾ।
ਬਾਣਾ ਵਧਾ।
ਸੰਗਤ ਜੀ, ਜਿਹੜਾ ਬੰਦਾ ਜਿਹੇ ਬੰਦਿਆਂ ਤੱਕ ਘੱਟੋ ਘੱਟ ਛੇ ਸੱਤ ਜਿਹੇ ਬੰਦਿਆਂ ਦੇ ਵਿੱਚ ਇਹਦਾ ਗਿਆ ਹੋਇਆ ਆ ਤੇ ਅੱਜ ਅਸੀਂ ਫੜ ਲਿਆ।
ਟੀ-ਸ਼ਰਟ
ਇਹ ਸਾਰੀਆਂ ਜਿਹੇ ਬੰਦਿਆਂ ਇੱਥੇ ਪਰੇਸ਼ਾਨ ਹੋਈਆਂ ਪਈਆਂ ਨੇ ਬਹੁਤ। ਉੱਥੋਂ ਚੋਰੀ ਕਰਕੇ ਆਇਆ ਨਾ ਮੋਬਾਈਲ ਆਨੰਦਪੁਰ। ਮੈਂ ਹੁਣ ਮੇਰੇ ਕੋਲ ਸਾਰਾ ਪ੍ਰੂਫ ਹੈ, ਵੀਡੀਓ ਦੇ ਵਿੱਚ ਹੈ। ਆਨੰਦਪੁਰ ਸਾਹਿਬ ਤੋਂ ਕਿੰਨੇ ਮੋਬਾਈਲ ਚੋਰੀ ਕਰਕੇ ਲਿਆਇਆ ਫੇਰ?
ਕਿੰਨੇ ਲਿਆਇਆ? ਕਿੰਨੇ?
ਸਹੀ ਦੱਸ, ਕਿੰਨੇ ਲੈ ਕੇ ਆਇਆ?
ਬੋਲ ਬੋਲ ਬਹਿ ਜਲਦੀ ਕਰ।
ਫਟਾਫਟ ਬੋਲ, ਕਿੰਨੇ ਲੈ ਕੇ ਆਇਆ?
ਨਹੀਂ ਸਾਹਿਬ ਜੀ, ਮੈਂ ਏਦਾਂ ਦਾ- ਮੈਂ ਪਹਿਲਾਂ ਕੰਮ ਕਰਦਾ ਸੀ ਜਦੋਂ ਮੈਂ ਚਿੱਟਾ ਲਾਂਦਾ ਸੀ, ਹੁਣ ਨਹੀਂ ਜੀ ਮੈਂ ਕਰਦਾ।
ਚਿੱਟਾ ਲਾਉਂਦਾ ਸੀਗਾ। ਆਨੰਦਪੁਰ ਸਾਹਿਬ ਤੋਂ ਮੋਬਾਈਲ ਘੱਟੋ ਘੱਟ ਸੱਤਰ ਮੋਬਾਈਲ, ਤੀਹ ਪੈਂਤੀ ਮੋਬਾਈਲ ਲੈ ਕੇ ਆਇਆ।
ਸਰਕਾਰੀ ਦਵਾਈ
ਦੋ ਬੰਦੇ ਜੀ, ਇੱਕ ਬੰਦਾ ਹੋਰ ਹੈਗਾ ਜੀ।
ਇੱਕ ਬੰਦਾ ਹੋਰ ਹੈ, ਇੱਕ ਫੜ ਲਿਆ ਸੀ ਸੰਗਤ ਜੀ।
ਹੋਣਾ ਚਾਹੀਦਾ ਵੀ ਅੰਮ੍ਰਿਤਧਾਰੀ ਸਿੱਖ ਦਾ ਕਰ ਲੈ ਮੇਰੇ ਫੋਨ।
ਹੋ ਗਏ ਤੂੰ ਪਾਣੀ ਬਦਨਾਮ
ਨਹੀਂ ਨਹੀਂ ਸਾਹਿਬ ਜੀ, ਮੈਂ ਬਦਨਾਮ ਕੀ ਤੁਹਾਡੇ ਨਾਲ ਆ ਜੀ ਸਗੋਂ।
ਆ ਦੇਖ ਲਓ ਸਿੰਘ ਜੀ, ਫੜ ਲਿਆ ਇਹਨੂੰ ਆਪਾਂ।
ਬਾਬਾ ਜੀ।
ਮੈਂ ਤਾਂ
ਤੈਨੂੰ ਪਤਾ ਬੰਦਾ ਦੱਸ ਕਿੱਥੇ।
ਬਾਬਾ ਜੀ।
ਆ ਦੇਖੋ ਸੰਗਤ ਜੀ, ਫੜ ਲਿਆ ਹੈਗਾ ਸ਼ੇਰ ਇੱਕ।
ਇਹਦਾ ਬਿਆਨ ਲਓ।
ਆ ਆ ਟੂਬ ਸੁੰਘਦੇ ਆ ਇਹ ਪੈਂਚਰ ਵਾਲੀ। ਆ ਦੇਖੋ ਯਾਰ ਸੁੰਘਦਾ।
ਆ ਸਿੰਘ ਜੀ, ਆ ਫੜ ਲਈ ਇੱਕ।
ਆ ਦੇਖੋ ਜੀ, ਇਹ ਸੁੰਘਦਾ।
ਆ ਟੂਬ ਫੜ ਲਈ ਹੈਗੀ ਆ, ਇਹ ਸੁੰਘਦਾ ਹੈਗਾ।
ਇਹ ਬਾਕੇ ਸੁੰਘਦੇ ਆ ਕੱਪੜਾ ਵੀ।
ਮੈਂ ਕਿਸੇ ਨੂੰ ਮੈਂ ਕਿਸੇ ਨੂੰ
ਇਹ ਨਸ਼ੇ ਆ।
ਨਹੀਂ, ਇਹ ਕਹਦੇ ਵਾਸਤੇ ਫਿਰ ਸਾ
ਰੱਖ ਤੂੰ ਕੈਮਰਾ ਸਿੱਧਾ ਰੱਖ। ਸਾਡੇ ਸਾਡੇ ਪੰਜਾਬ ਦੇ ਵਿੱਚ ਸਾਡੇ ਨਿਹੰਗ ਸਿੰਘ ਬਦਨਾਮ ਆ, ਮਸੰਦ ਲੋਕ ਡੁਪਲੀਕੇਟ ਨਿਹੰਗ ਫੜੇ ਹੋਏ ਆ, ਜਿਹੜੇ ਡੁਪਲੀਕੇਟ ਹੁੰਦੇ ਆ।
ਰਾਜੂ ਫੜੀ ਤੂੰ ਕੈਮਰਾ, ਮੈਨੂੰ ਛੱਡ ਦੇ।
ਕਾਫੀ ਰਿਕਾਬ ਦੀ।
ਕਾਫੀ ਦਿਨ ਦੇ ਹੋਰ ਵੀ ਦਿਖਾ ਲਾਇਸੈਂਸ।
ਲਾਇਸੈਂਸ ਵੇਖੋ ਇਹਦਾ।
ਲਾਇਸੈਂਸ ਦਿਖਾਇਆ ਜਾਵੇ ਕਿਹੜੇ
ਕੱਪੜਾ ਜਿਹੜਾ ਸੁੰਘਦੇ ਉਹ ਵੀ ਬਾਣੇ ਦਾ।
ਬਾਬਾ ਥੋੜਾ ਸਾਈਡ ਤੇ।
ਕਿਹੜੇ ਸਿੰਘ ਦਾ? ਇਹ ਨਹੀਂ, ਇਹਦਾ ਕੱਢ ਇਹਦਾ।
ਬਾਬਾ ਥੋੜਾ।
ਆ ਦੇਖੋ।
ਆ ਸਿੰਘ ਫੜ ਲਿਆ, ਆ ਕੱਪੜਾ ਨਾਲ।
ਕੱਪੜਾ ਵੀ
ਏਦਾਂ ਦਾ ਲਸਣ ਦਿਖਾ ਸਾਨੂੰ, ਏਦਾਂ ਦਾ।
ਆ ਲਸ ਕੱਪੜਾ ਆ ਨਾਲ ਆ ਜਿਹੜੀ ਟੂਬ ਸੁੰਘਦੇ ਹੁੰਦੇ ਆ।
ਮੈਨੂੰ ਮੇਰੀ ਗੱਲ ਸੁਣ।
ਸਾਡੇ ਨਸ਼ਿਆਂ ਦੇ ਵਿੱਚ ਇੱਧਰ।
ਇਹਨੂੰ ਇਹ ਪੁੱਛੋ ਵੀ ਆਪਣੀਆਂ ਪੰਜ ਬਾਣੀਆਂ ਕਿਹੜੀਆਂ, ਪੰਜਾਂ ਬਾਣੀਆਂ ਦੇ ਨਾਂ ਦੱਸ ਤੂੰ ਮੈਨੂੰ।
ਜਪਜੀ ਸਾਹਿਬ, ਜਾਪ ਸਾਹਿਬ, ਤੈ ਪ੍ਰਸਾਦ ਸਵਈਏ।
ਹਾਂਜੀ।
ਚੌਪਈ ਸਾਹਿਬ, ਆਨੰਦ ਸਾਹਿਬ।
ਕਿਹੜੇ ਕਿਹੜੇ ਗੁਰੂ ਸਾਹਿਬ ਨੇ ਲਿਖੀ, ਇਹ ਵੀ ਦੱਸ ਦੇ ਫਿਰ।
ਛੱਡ ਤੂੰ ਉਹ ਨਸ਼ੇ ਤੇ ਛੱਡ ਯਾਰ।
ਇਹ ਵੀ ਸੁਣੋ, ਕਿਹੜੇ ਕਿਹੜੇ ਗੁਰੂ ਸਾਹਿਬ ਦੀ ਲਿਖਤ ਹੈ ਇਹ?
ਇਹ ਜੀ ਛੇ ਛੇ ਮਹਾਰਾਜ ਸਾਹਿਬ ਜੀ ਆਪਣੇ।
ਕਿਹੜੇ ਛੇ ਮਹਾਰਾਜ ਵੇ ਤੂੰ ਮਾਰੋ ਬਾਬਾ ਜੀ, ਇਹ ਕਿਹੜੇ ਛੇ ਮਹਾਰਾਜ?
ਕਿਹੜੇ ਛੇ ਮਹਾਰਾਜ ਹੋਇਆ?
ਤੇ ਮਹਾਰਾਜ ਤਾਂ ਜੀ ਇੱਕੋ ਹੀ ਹੈ ਜੀ, ਦਸਵੇਂ ਵਾ- ਅ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਆਪਣੇ।
ਤੁਹਾਨੂੰ ਪਤਾ ਹੀ ਨਹੀਂ ਕੁਛ।
ਹੈ ਨਹੀਂ, ਇਹ ਬਾਣਾ ਪਾ
ਗਲੀ ਚ ਲੈ ਕੇ ਚਲੋ ਬੰਦ ਕਰ।
ਇੱਕ ਮਿੰਟ ਬਾਬੇ, ਰੋਕ ਦਈਏ।
ਹਾਂਜੀ, ਇਹ ਇੱਥੇ ਗੱਡੀ ਦੀਆਂ ਲਾਈਨਾਂ ਤੇ ਰਹਿੰਦੇ ਆ, ਟਿਊਬਾਂ ਸੁੰਘਦੇ ਹੈਗੇ, ਪੈਂਚਰ ਪੈਂਚਰ ਵਾਲੀਆਂ ਟਿਊਬਾਂ ਸੁੰਘਦੇ ਆ।
ਨਹੀਂ, ਮੇਰਾ- ਮੇਰਾ ਇੱਕ ਮਿੰਟ ਚੁੱਪ।
ਪੈਂਚਰ ਵਾਲੀਆਂ ਟਿਊਬਾਂ ਤੋਂ ਬਾਅਦ ਜੇ ਇਹਨਾਂ ਨੂੰ ਕੋਈ ਨਾ ਮਿਲੇ, ਇਹ ਪਿੱਛੇ ਲੁੱਟ ਖੋਹ ਕਰਦੇ ਆ। ਕੱਲ ਵੀ ਕੁੜੀ ਦੀ ਲੁੱਟ ਖੋਹ ਹੋਈ ਆ, ਉਹਦੇ ਬਲੇਡ ਵੱਜੇ ਆ ਮੂੰਹ ਤੇ।
ਨਹੀਂ, ਨਹੀਂ, ਮੇਰਾ ਕੋਈ- ਮੇਰਾ ਜੀ ਲਾਂਭਾ ਨਹੀਂ ਜੀ ਕੋਈ ਏਦਾਂ ਦਾ ਹੈਗਾ ਜੀ।
ਇਹ ਸਾਰੇ ਗਲਤ ਕੰਮ ਕਰਦੇ ਆ, ਗੱਡੀਆਂ ਤੋਂ ਫੋਨ ਫੋਨ ਲਾਉਂਦੇ ਆ।
ਇਹ ਮੇਰੇ ਇਹ ਕਿਰਾਏ ਤੇ ਰਹਿੰਦੇ ਨੇ ਜੀ ਇਹ।
ਦਰਖਾਸਤ ਲਗਾਈ ਹੋਈ ਐ, ਐਪਲੀਕੇਸ਼ਨ ਦਿੱਤੀ ਹੋਈ ਮੁੰਡੇ ਨੇ ਫੋਨ ਦੀ ਇਹਦੀ ਵੀ। ਸਾਰੇ ਕਹਿੰਦੇ ਕਹਿੰਦੇ ਅੰਮ੍ਰਿਤਧਾਰੀ ਬੰਦੇ ਸੇ ਚੋਰੀਆਂ ਕਰਦੇ ਯਾਰ।
ਨਹੀਂ ਨਹੀਂ।
ਕਿੱਡੀ ਬੇਇੱਜ਼ਤੀ ਵਾਲੀ ਗੱਲ ਆ ਯਾਰ ਇਹ।
ਸੰਗਤ ਜੀ, ਚੱਕ ਲਿਆ ਫਿਰ ਅੱਗ ਰੱਬ ਦਾ ਨਾਂ ਲੈ ਕੇ, ਜਿਹੜਾ ਕਹਿੰਦਾ ਯਾਰ ਕ- ਜਿਹੜੇ ਸਿੰਘ ਡਰਦੇ ਸੀਗੇ, ਜਿਹੜੇ ਬਦਮਾਸ਼ੀਆਂ ਕਰਦੇ ਸੀਗੇ।
ਪੱਚੀ ਹਜ਼ਾਰ ਦਾ
ਨਹੀਂ ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ।
ਹੱਥ ਕਿਹਦੇ ਵੱਢਣੇ ਆ? ਆਇਆ ਅੱਜ ਹੱਥ ਵੱਢ ਆਉਣੇ ਆ ਤੇਰੇ।
ਸਾਡੇ ਤੂੰ ਬਾਣੇ ਤੂੰ ਬੇਇੱਜ਼ਤੀ ਕਰਾਉਣਾ ਤੂੰ ਹੈ।
ਮੈਂ ਤਾਂ ਨਹੀਂ ਨਹੀਂ ਜੀ, ਮੇਰਾ ਕੋਈ ਲਾਂਬਾ ਨਹੀਂ ਜੀ ਆਊਗਾ।
ਸੌ ਨੰਬਰ ਤੇ।
ਹੋ ਗਿਆ ਜੀ, ਮੈਂ ਗਲਤੀ
ਲਾਇਸੈਂਸ ਮੇਰਾ ਸੀਗਾ ਵਿੱਚ, ਇਹ ਬਚ ਗਿਆ। ਕਿੱਟ ਵੀ ਖੋਈ ਹੈ, ਕਿੱਟ ਡਿੱਗ ਪਈ। ਆਹ ਦੇਖੋ ਜੀ, ਆਹ ਦਰਖਾਸਤ ਲਾਈ।
ਦਰਖਾਸਤ ਲਿਖੀ ਹੋਈ ਜੀ।
ਦਰਖਾਸਤ ਦਿੱਤੀ ਹੋਈ ਆ। ਆ ਬੰਦਾ ਨੰਗ ਹੱਥੋਂ ਫੜ ਲਿਆ ਹੈਗਾ ਆ ਇੱਕ ਆ ਬੰਦਾ ਜੀ।
ਮੇਰੇ ਕੋਲ ਤਾਂ ਕੁਝ ਵੀ ਨਹੀਂ।
ਉਹ ਕਹਿੰਦਾ ਮੇਰੇ ਕੋਲੇ ਕੁਛ ਨਹੀਂ।
ਹੁਣ ਤਾਂ ਕੁਛ ਨਹੀਂ ਹੈਗਾ, ਜਿਹੜਾ ਵੱਟ ਕੱਟ ਖਾ ਲਿਆ ਤੁਸੀਂ ਉਹ ਕਿੱਥੇ ਗਿਆ?
ਕੀ ਗਲਤੀ ਏ? ਤੂੰ ਅੰਮ੍ਰਿਤਧਾਰੀ ਬਾਣਾ ਪਾ ਕੇ ਤੇ ਕੀ ਲਈ ਫਿਰਦਾ?
ਆ ਟੂਪਾਂ ਸੁੰਘਣ ਡਿਆ ਮਾਮਾ ਤੂੰ।
ਚੋਰੀਆਂ ਕਰਦਾ ਬੰਦਾ ਫੜਿਆ ਗਿਆ, ਬੰਦੇ ਦਾ ਸਿਰ ਪਾੜਿਆ, ਬਦਮਾਸ਼ੀ ਕਰਦਾ, ਕਹਿੰਦਾ ਜਿਹੜੇ ਮਰਜ਼ੀ ਨਿਹੰਗ ਸਿੰਘ ਫੌਜ ਤੇ ਬਾਅਦ
ਨਹੀਂ, ਮੈਂ ਤਾਂ ਮਾਫ਼ੀ ਮੰਗਦਾ- ਨਹੀਂ ਨਹੀਂ ਜੀ, ਏਦਾਂ ਨਹੀਂ ਕਿਹਾ ਜੀ।
ਮਾਫੀ ਮਾਮਾ ਮਾਰ ਕੇ ਮਾਫੀ ਮੰਗੇਗਾ ਤੂੰ ਹੈ?